ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਸਰਹੰਦ ਲਿਆਂਦਾ ਗਿਆ। ਗਿਆਰਾਂ ਪੋਹ ਪਹਿਲੇ ਦਿਨ ਦੀ ਕਚਹਿਰੀ ਲੱਗੀ ਸੀ, ਜਿਸ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਕੁਝ ਨਰਮੀ ਵੀ ਵਰਤੀ ਗਈ, ਉਹਨਾਂ ਨੂੰ ਡਰਾਇਆ ਵੀ ਗਿਆ, ਲਾਲਚ ਵੀ ਦਿੱਤੇ ਗਏ, ਹੋਰ ਕਈ ਤਰ੍ਹਾਂ ਦੇ ਸ਼ਬਦ ਸਾਹਿਬਜ਼ਾਦਿਆਂ ਦੇ ਨਾਲ ਜਿਹੜੇ ਉਹਨਾਂ ਨੇ ਵਰਤੇ ਨੇ, ਉਹਨਾਂ ਨੂੰ ਦੀਨ ਇਸਲਾਮ ਦੇ ਵਿੱਚ ਲਿਆਉਣ ਦੇ ਯਤਨ ਕੀਤੇ ਗਏ। ਪਰ ਗੁਰੂ ਕੇ ਸਾਹਿਬਜ਼ਾਦਿਆਂ ਨੇ, ਗੁਰੂ ਕੇ ਲਾਲਾਂ ਨੇ ਉਹਨਾਂ ਦੀ ਇੱਕ ਵੀ ਗੱਲ ਨੂੰ ਪ੍ਰਵਾਨ ਨਹੀਂ ਕੀਤਾ। ਕਿਸੇ ਤਰ੍ਹਾਂ ਦੇ ਡਰ, ਕਿਸੇ ਤਰ੍ਹਾਂ ਦੇ ਲਾਲਚ ਵਿੱਚ ਸਾਹਿਬਜ਼ਾਦੇ ਨਹੀਂ ਆਏ। ਵਾਪਸ ਠੰਡੇ ਬੁਰਜ ਦੇ ਵਿੱਚ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਦੇ ਕੋਲ ਭੇਜ ਦਿੱਤਾ ਗਿਆ। ਗਿਆਰਾਂ ਪੋਹ ਦੀ ਰਾਤ ਨੂੰ ਸਤਿਕਾਰਯੋਗ ਮਾਤਾ ਗੁਜਰੀ ਜੀ ਆਪਣੇ ਦੋਵੇਂ ਲਾਲਾਂ ਨੂੰ ਗੋਦ ਵਿੱਚ ਲੈ ਕੇ ਸ਼ਾਮ ਨੂੰ ਸੋ ਦਾ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹੀ। ਭਾਈ ਮੋਤੀ ਰਾਮ ਜੀ ਦੁੱਧ ਲੈ ਕੇ ਆਏ, ਦੁੱਧ ਛਕਾਇਆ। ਆਪਣੀ ਗੋਦ ਦੇ ਨਿੱਘ ਵਿੱਚ ਮਾਤਾ ਜੀ ਨੇ ਲਾਲਾਂ ਨੂੰ ਸਵਾਏ। ਉਸ ਵਕਤ ਸਾਹਿਬਜ਼ਾਦਿਆਂ ਦੀ ਜੋ ਹਾਲਤ ਹੈ ਸਮਝਣ ਵਾਲੀ ਹੈ। ਮਹਿਸੂਸ ਕਰੀਏ ਕਿ ਠੰਡ ਦੇ ਦਿਨ ਨੇ, ਪੈਰਾਂ ਵਿੱਚ ਪਾਉਣ ਵਾਸਤੇ ਕੋਈ ਜੋੜਾ ਨਹੀਂ, ਤਨ ਤੇ ਪਹਿਨਣ ਵਾਸਤੇ ਕੋਈ ਚੰਗਾ ਬਸਤਰ ਕੱਪੜਾ ਨਹੀਂ, ਛੋਟੇ ਛੋਟੇ ਵਾਲ ਨੇ, ਪੋਹ ਦੀ ਸੀਤ ਲਹਿਰ ਹੈ, ਬੁੱਲ ਨੀਲੇ ਪੈ ਚੁੱਕੇ ਸੀ, ਪੈਰ ਠੰਡ ਦੇ ਨਾਲ ਸੁੱਜੇ ਹੋਏ, ਜੰਗਲਾਂ ਦੇ ਵਿੱਚੋਂ ਲੰਘਦਿਆਂ ਸਰੀਰਾਂ ਤੇ ਕਈ ਥਾਵਾਂ ਤੇ ਜੋ ਝਾੜੀਆਂ ਕੰਡਿਆਂ ਦੇ ਨਾਲ ਛੋਟੀਆਂ-ਛੋਟੀਆਂ ਝਰੀਟਾਂ ਪਈਆਂ ਹੋਈਆਂ, ਇਸ ਤਰ੍ਹਾਂ ਦੀ ਹਾਲਤ ਹੈ। ਗਿਆਰਾਂ ਪੋਹ ਦੀ ਰਾਤ ਬਤੀਤ ਹੋਈ, ਬਾਰਾਂ ਪੋਹ ਦਾ ਦਿਨ ਚੜ੍ਹਿਆ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਨੇ ਗੋਦ ਵਿੱਚ ਬਿਠਾ ਕੇ ਸਾਹਿਬਜ਼ਾਦਿਆਂ ਨੂੰ ਜਪੁਜੀ ਸਾਹਿਬ ਜੀ ਦਾ ਪਾਠ ਸੁਣਾਇਆ। ਲੋ ਲੱਗਣ ਤੋਂ ਪਹਿਲਾਂ ਹੀ ਸਿਪਾਹੀ ਆਣ ਪਹੁੰਚੇ ਨੇ।
ਦਾਦੀ ਮਾਂ ਮਾਤਾ ਗੁਜਰੀ ਜੀ ਨੂੰ ਕਹਿਣ ਲੱਗੇ ਕਿ ਅਸੀਂ ਬੱਚਿਆਂ ਨੂੰ ਲੈਣ ਆਏ ਹਾਂ, ਇਹਨਾਂ ਦੀ ਕਚਹਿਰੀ ਦੇ ਵਿੱਚ ਪੇਸ਼ੀ ਹੈ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ ਕਿ ਮੈਂ ਵੀ ਨਾਲ ਜਾਣਾ ਚਾਹੁੰਦੀ ਹਾਂ, ਮੈਂ ਵੀ ਇਹਨਾਂ ਦੇ ਨਾਲ ਕਚਹਿਰੀ ਵਿੱਚ ਜਾਵਾਂਗੀ। ਪਰ ਜਿਹੜਾ ਦਰੋਗਾ ਸੀ, ਜਿਹੜੇ ਸਿਪਾਹੀ ਸੀ, ਕਹਿਣ ਲੱਗੇ ਕਿ ਤੁਹਾਨੂੰ ਇਜਾਜ਼ਤ ਨਹੀਂ, ਅਸੀਂ ਕੇਵਲ ਬੱਚਿਆਂ ਨੂੰ ਹੀ ਲੈ ਕੇ ਜਾਣਾ ਹੈ। ਦਾਦੀ ਮਾਂ ਨੇ ਬੱਚਿਆਂ ਨੂੰ ਅਸੀਸ ਦਿੱਤੀ। ਸਾਰੀ ਰਾਤ ਸਮਝਾਉਂਦੇ ਰਹੇ ਸੀ, ਵੇਖਿਓ ਮੇਰੇ ਲਾਲੋ, ਤੁਹਾਡੇ ਦਾਦੇ ਨੇ ਮੌਤ ਪ੍ਰਵਾਨ ਕੀਤੀ ਸੀ ਪਰ ਇਸਲਾਮ ਕਬੂਲ ਨਹੀਂ ਕੀਤਾ, ਆਪਣੇ ਧਰਮ ਤੋਂ ਮੁਖ ਨਹੀਂ ਫੇਰਿਆ। ਤੁਹਾਡੇ ਪਿਤਾ ਨੇ ਨੌ ਸਾਲ ਦੀ ਉਮਰ ਵਿੱਚ ਧਰਮ ਦੀ ਰੱਖਿਆ ਵਾਸਤੇ ਪਿਤਾ ਕੁਰਬਾਨ ਕੀਤਾ ਸੀ। ਤੁਸੀਂ ਉਸ ਸ਼ੇਰ ਪੁੱਤਰ ਦੇ ਸ਼ੇਰ ਬੱਚੇ ਹੋ, ਕਿਤੇ ਆਪਣੇ ਧਰਮ ਤੋਂ ਡੋਲ ਨਾ ਜਾਇਓ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਨੇ ਦੋਵਾਂ ਲਾਲਾਂ ਦੇ ਮੁਖ ਚੁੰਮੇ, ਮੱਥੇ ਚੁੰਮੇ, ਸਿਪਾਹੀਆਂ ਦੇ ਨਾਲ ਤੋਰ ਦਿੱਤਾ। ਸਿਪਾਹੀ ਸਾਰਾ ਰਸਤਾ ਬੱਚਿਆਂ ਨੂੰ ਇੱਕ ਗੱਲ ਸਮਝਾਉਂਦੇ ਆਏ ਕਿ ਕੱਲ੍ਹ ਤੁਸੀਂ ਨਵਾਬ ਸਾਹਿਬ ਨੂੰ ਸਲਾਮ ਨਹੀਂ ਕੀਤੀ, ਵੇਖਿਓ ਅੱਜ ਕੱਲ੍ਹ ਵਾਲੀ ਗੁਸਤਾਖੀ ਨਾ ਕਰਿਓ, ਹੋ ਸਕਦਾ ਵਜ਼ੀਰ ਖਾਨ ਤੁਹਾਡੀ ਸਲਾਮ ਵੇਖ ਕੇ ਪਿਘਲ ਜਾਏ, ਦਇਆ ਕਰ ਦਏ ਤੇ ਤੁਹਾਨੂੰ ਮਾਫ ਕਰਕੇ ਆਜ਼ਾਦ ਕਰ ਦਿੱਤਾ ਜਾਏ। ਝੁਕ ਕੇ ਵਜ਼ੀਰ ਖਾਨ ਨੂੰ ਸਲਾਮ ਕਰਿਓ। ਸਾਰਾ ਰਸਤਾ ਸਮਝਾਉਂਦੇ ਆਏ। ਕਚਹਿਰੀ ਦੇ ਨੇੜੇ ਪਹੁੰਚੇ। ਅੱਜ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਹੈ, ਛੋਟਾ ਜਿਹਾ ਦਰਵਾਜ਼ਾ ਖੁੱਲ੍ਹਾ ਹੈ। ਆਮ ਮਨੁੱਖ ਨੂੰ ਇਸ ਦਰਵਾਜ਼ੇ ਚੋਂ ਅੰਦਰ ਜਾਣਾ ਹੈ ਤੇ ਸਿਰ ਝੁਕਾ ਕੇ ਅੰਦਰ ਜਾਣਾ ਪਏਗਾ। ਤੇ ਉਹਨਾਂ ਦੀ ਇਹ ਵਿਉਂਤ ਸੀ, ਇੱਕ ਜੁਗਤ ਉਹਨਾਂ ਨੇ ਵਰਤੀ ਕਿ ਜਦੋਂ ਸਾਹਿਬਜ਼ਾਦੇ ਅੰਦਰ ਆਉਣਗੇ, ਸਿਰ ਝੁਕਾ ਕੇ ਅੰਦਰ ਲੰਘਣਗੇ ਤੇ ਅਸੀਂ ਤਾੜੀਆਂ ਮਾਰ ਕੇ ਹੱਸਾਂਗੇ ਕਿ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਜਿਹੜੇ ਕੱਲ੍ਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਅੱਜ ਸਿਰ ਝੁਕਾ ਦਿੱਤਾ ਹੈ। ਔਰ ਉਹ ਵੀ ਤੇ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ ਨਾ, ਗੁਰਮਤਿ ਦੀ ਗੁੜ੍ਹਤੀ ਮਿਲੀ ਉਹਨਾਂ ਨੂੰ, ਜਿਨ੍ਹਾਂ ਨੇ ਗੁਰਬਾਣੀ ਤੋਂ ਇਹ ਸਿੱਖਿਆ ਕਿ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜਿਹੜੇ ਇੱਜ਼ਤ ਅਣਖ ਤੇ ਆਬਰੂ ਦੇ ਰਖਵਾਲੇ ਸੀ, ਉਹ ਕਿਵੇਂ ਆਪਣੇ ਸਿਰ ਝੁਕਾ ਦਿੰਦੇ। ਸਾਹਿਬਜ਼ਾਦਿਆਂ ਨੇ ਇਹਨਾਂ ਦੀ ਵਿਉਂਤ ਨੂੰ ਸਮਝਿਆ। ਛੋਟੇ ਦਰਵਾਜ਼ੇ ਤੋਂ ਜਦੋਂ ਲੰਘਣ ਲੱਗੇ, ਤੇ ਬਾਬਾ ਫਤਿਹ ਸਿੰਘ ਜੀ ਛੋਟੇ ਸੀ, ਬਾਬਾ ਜੋਰਾਵਰ ਸਿੰਘ ਜੀ ਵੱਡੇ ਨੇ। ਅੱਗੇ ਬਾਬਾ ਫਤਿਹ ਸਿੰਘ ਸੀ ਤੇ ਪਿੱਛੇ ਬਾਬਾ ਜੋਰਾਵਰ ਸਿੰਘ ਸੀ। ਬਾਬਾ ਜੋਰਾਵਰ ਸਿੰਘ ਜੀ ਦੇ ਮਨ ਵਿੱਚ ਸ਼ਾਇਦ ਇਹ ਖਿਆਲ ਬਣਿਆ ਹੋਵੇਗਾ ਕਿ ਮੇਰਾ ਵੀਰ ਛੋਟਾ ਹੈ, ਕਿਤੇ ਸਿਰ ਝੁਕਾ ਕੇ ਅੰਦਰ ਨਾ ਜਾਏ। ਪਰ ਬਾਬਾ ਫਤਿਹ ਸਿੰਘ ਜੀ ਨੇ ਆਪਣੇ ਸੋਹਣੇ ਸੋਹਣੇ ਨਿੱਕੜੇ ਜਿਹੇ ਚਰਨ ਕਚਹਿਰੀ ਦੇ ਦਰਵਾਜ਼ੇ 'ਚੋਂ ਅੰਦਰ ਰੱਖੇ। ਬੜੀ ਅਣਖ ਤੇ ਗੈਰਤ ਦੇ ਨਾਲ ਸਿਰ ਉੱਚਾ ਕਰਕੇ ਕਚਹਿਰੀ ਦੇ ਦਰਵਾਜ਼ੇ 'ਚੋਂ ਅੰਦਰ ਲੰਘੇ। ਮਗਰ ਬਾਬਾ ਜੋਰਾਵਰ ਸਿੰਘ ਜੀ ਨੇ ਵੀ ਇਸੇ ਤਰ੍ਹਾਂ ਹੀ ਪਹਿਲਾਂ ਆਪਣੇ ਚਰਨ ਅੰਦਰ ਰੱਖੇ, ਫਿਰ ਬੜੀ ਅਣਖ ਤੇ ਗੈਰਤ ਦੇ ਨਾਲ ਸਿਰ ਅੰਦਰ ਲੰਘਾਇਆ ਤੇ ਦੋਵੇਂ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਪਹੁੰਚੇ। ਐਨ ਵਿਚਕਾਰ ਜਾ ਕੇ ਗੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਫਤਿਹ ਦਾ ਜਿਹੜਾ ਨਾਅਰਾ ਸੀ, ਇਸ ਫਤਿਹ ਦੀ ਆਵਾਜ਼ ਗੂੰਜੀ। ਜਿਹੜੇ ਉੱਥੇ ਅਹਿਲਕਾਰ ਬੈਠੇ ਸੀ, ਕਾਜੀ ਮੌਲਵੀ ਬੈਠੇ ਸੀ, ਵਜ਼ੀਰ ਖਾਨ ਤੇ ਉਹਦੇ ਹੋਰ ਜਿਹੜੇ ਮੰਤਰੀ ਸੰਤਰੀ ਬੈਠੇ ਸੀ, ਉਹ ਹੱਕੇ ਬੱਕੇ ਰਹਿ ਗਏ ਕਿ ਛੋਟੀ ਜਿਹੀ ਉਮਰ ਦੇ ਵਿੱਚ ਇਹ ਬੱਚੇ ਕਿਸੇ ਕੋਲੋਂ ਡਰਦੇ ਕਿਉਂ ਨਹੀਂ। ਆਖਰ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਫਿਰ ਉਸੇ ਤਰ੍ਹਾਂ ਡਰਾਵੇ, ਲਾਲਚ ਦੇਣ ਦਾ ਯਤਨ ਕੀਤਾ ਹੈ। ਕਹਿਣ ਲੱਗੇ ਕਿ ਸਲਾਮ ਕਬੂਲ ਕਰ ਲਓ, ਤੁਹਾਨੂੰ ਮਾਫ ਕਰ ਦਿੱਤਾ ਜਾਏਗਾ, ਛੱਡ ਦਿੱਤਾ ਜਾਏਗਾ। ਕਈ ਤਰ੍ਹਾਂ ਦੇ ਤਰਕ, ਦਲੀਲਾਂ, ਲਾਲਚ, ਡਰਾਵੇ, ਕਈ ਤਰ੍ਹਾਂ ਦੇ ਸਵਾਲ ਜਵਾਬ ਹੋਏ। ਸਾਹਿਬਜ਼ਾਦਿਆਂ ਨੇ ਇੱਕ ਵੀ ਉਹਨਾਂ ਦੀ ਗੱਲ ਪ੍ਰਵਾਨ ਨਾ ਕੀਤੀ। ਸੁੱਚਾ ਨੰਦ ਅੱਗੇ ਵਧਿਆ, ਕਹਿਣ ਲੱਗਿਆ, ਜੇ ਤੁਹਾਨੂੰ ਛੱਡ ਦਿੱਤਾ ਜਾਏ ਤੇ ਕੀ ਕਰੋਗੇ, ਕਿੱਥੇ ਜਾਓਗੇ? ਸਾਹਿਬਜ਼ਾਦਿਆਂ ਨੇ ਗਰਜਵੀਂ ਆਵਾਜ਼ ਵਿੱਚ ਜਵਾਬ ਦਿੱਤਾ, ਸੁੱਚਾ ਨੰਦ, ਪਹਿਲੀ ਗੱਲ ਤੁਸੀਂ ਸਾਨੂੰ ਛੱਡਣਾ ਨਹੀਂ, ਤੁਸੀਂ ਸਾਨੂੰ ਆਜ਼ਾਦ ਨਹੀਂ ਕਰਨਾ, ਪਰ ਹਾਂ ਜੇ ਤੁਸੀਂ ਸਾਨੂੰ ਆਜ਼ਾਦ ਕਰੋਗੇ ਤੇ ਅਸੀਂ ਆਪਣੇ ਪਿਤਾ ਜੀ ਕੋਲ ਜਾਵਾਂਗੇ, ਅਸੀਂ ਆਪਣੇ ਸਿੱਖ ਭਰਾਵਾਂ ਨੂੰ ਇਕੱਤਰ ਕਰਾਂਗੇ, ਸੈਨਾ ਤਿਆਰ ਕਰਾਂਗੇ ਤੇ ਤੁਹਾਡੇ ਇਸ ਮੁਗਲ ਰਾਜ ਨੂੰ ਖਤਮ ਕਰਨ ਦੇ ਵਾਸਤੇ ਉਪਰਾਲਾ ਕਰਾਂਗੇ, ਤੁਹਾਡੇ ਇਸ ਮੁਗਲ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ। ਸੁੱਚਾ ਨੰਦ ਦਾ ਅਗਲਾ ਜਵਾਬ ਸੀ, ਜੇ ਹਾਰ ਗਏ ਤੇ ਸਾਹਿਬਜ਼ਾਦੇ ਕਹਿੰਦੇ ਨੇ ਫਿਰ ਫੌਜਾਂ ਇਕੱਠੀਆਂ ਕਰਾਂਗੇ ਤੇ ਜਿੰਨਾ ਚਿਰ ਇਸ ਜ਼ੁਲਮ ਰਾਜ ਦੀਆਂ ਜੜ੍ਹਾਂ ਇਸ ਦੇਸ਼ ਚੋਂ ਪੁੱਟ ਨਹੀਂ ਦਿੰਦੇ ਜਾਂ ਸ਼ਹੀਦ ਨਹੀਂ ਹੋ ਜਾਂਦੇ, ਅਸੀਂ ਲੜਦੇ ਰਵਾਂਗੇ, ਅਸੀਂ ਤੁਹਾਡੇ ਵਿਰੋਧ ਵਿੱਚ ਖੜ੍ਹੇ ਰਵਾਂਗੇ, ਅਸੀਂ ਟਿਕ ਕੇ ਨਹੀਂ ਬੈਠਾਂਗੇ। ਕਹਿੰਦੇ ਸਾਰੀ ਸਭਾ ਦੇ ਵਿੱਚ ਇੱਕ ਆਵਾਜ਼ ਗੂੰਜ ਉੱਠੀ, ਬਾਗੀ ਬਾਗੀ, ਇਹ ਬਾਗੀ ਨੇ ਹਕੂਮਤ ਦੇ। ਇੱਕ ਇਤਿਹਾਸਕਾਰ ਨੇ ਇਹ ਵੀ ਲਿਖਿਆ ਹੈ ਕਿ ਸੁੱਚਾ ਨੰਦ ਨੇ ਸਾਹਿਬਜ਼ਾਦਿਆਂ ਨੂੰ ਤੂਤ ਦੀ ਖਮਚੀ ਦੇ ਨਾਲ, ਖਮਚੀ ਕਹਿੰਦੇ ਛੋਟੀ ਸੋਟੀ ਜਿਹੜੀ ਹੁੰਦੀ ਹੈ, ਬਰੀਕ ਜਿਹੀ ਸੋਟੀ ਦੇ ਨਾਲ ਸਾਹਿਬਜ਼ਾਦਿਆਂ ਨੂੰ ਕੁੱਟਿਆ, ਬਹੁਤ ਮਾਰਿਆ ਜੀ।
ਗਿਆ ਨੰਦ ਦਾ ਇੱਕ ਬ੍ਰਾਹਮਣ, ਉਹਦਾ ਵੀ ਜ਼ਿਕਰ ਮਿਲਦਾ ਹੈ, ਛੁਰਾ ਹੱਥ ਵਿੱਚ ਲੈ ਕੇ ਸਾਹਿਬਜ਼ਾਦਿਆਂ ਨੂੰ ਡਰਾਉਂਦਾ ਹੈ ਕਿ ਮੈਂ ਤੁਹਾਨੂੰ ਖਤਮ ਕਰ ਦਿਆਂਗਾ, ਮਾਰ ਦਿਆਂਗਾ ਜਾਂ ਇਸਲਾਮ ਕਬੂਲ ਕਰੋ। ਇੱਕ ਇਤਿਹਾਸਕਾਰ ਨੇ ਇਹ ਵੀ ਲਿਖਿਆ ਕਿ ਸਾਹਿਬਜ਼ਾਦਿਆਂ ਦੀਆਂ ਉਂਗਲਾਂ ਦੇ ਵਿੱਚ ਪਲੀਤੇ ਦੇ ਕੇ, ਜਿਵੇਂ ਆਪਾਂ ਬੰਬ ਪਟਾਕੇ ਵੇਖਦੇ ਹਾਂ ਚਲਾਉਂਦੇ, ਉਹਨਾਂ ਵਿੱਚ ਫੀਤਾ ਲੱਗਾ ਹੁੰਦਾ, ਉਹਦੇ ਵਿੱਚ ਮਸਾਲਾ ਹੁੰਦਾ, ਉਵੇਂ ਜਿਵੇਂ ਪਲੀਤੇ ਸਾਹਿਬਜ਼ਾਦਿਆਂ ਦੀਆਂ ਉਂਗਲਾਂ ਵਿੱਚ ਰੱਖ ਕੇ ਤੇ ਉਹਨਾਂ ਪਲੀਤਿਆਂ ਨੂੰ ਅੱਗ ਲਾਉਂਦੇ ਸੀ ਤੇ ਉਹ ਮਸਾਲਾ, ਉਹ ਪਲੀਤੇ ਜਦੋਂ ਸਾਹਿਬਜ਼ਾਦਿਆਂ ਦੀਆਂ ਉਂਗਲਾਂ ਵਿੱਚ ਅੱਗ ਲਾ ਪਹੁੰਚਦੀ ਸੀ, ਸੜਦੀਆਂ ਸੀ ਤੇ ਬੜੀ ਤਕਲੀਫ ਹੁੰਦੀ ਸੀ, ਬੜਾ ਦੁੱਖ ਲੱਗਦਾ ਸੀ। ਇੱਦਾਂ ਦੀ ਦੁੱਖ, ਇੱਦਾਂ ਦੇ ਤਸੀਹੇ, ਇੱਦਾਂ ਦਾ ਜ਼ੁਲਮ ਸਾਹਿਬਜ਼ਾਦਿਆਂ 'ਤੇ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਇਹ ਇਸਲਾਮ ਕਬੂਲ ਕਰ ਲੈਣਗੇ। ਪਰ ਸਾਹਿਬਜ਼ਾਦਿਆਂ ਨੇ, ਗੁਰੂ ਕੇ ਲਾਲਾਂ ਨੇ ਕਿਸੇ ਵੀ ਦੁੱਖ ਦਾ, ਕਿਸੇ ਵੀ ਜ਼ੁਲਮ ਦਾ ਉਹਨਾਂ ਨੇ ਮਨ ਵਿੱਚ ਭੈ ਨਹੀਂ ਖਾਧਾ। ਐ ਨਿਡਰ ਤੇ ਜਿਹੜੇ ਉਹ ਸਾਹਿਬਜ਼ਾਦੇ ਨੇ ਬਿਲਕੁਲ ਭੈ ਭੀਤ ਨਹੀਂ ਹੋਏ, ਚੜ੍ਹਦੀ ਕਲਾ ਦੇ ਵਿੱਚ ਉਹਨਾਂ ਨੇ ਉਸ ਕਚਹਿਰੀ ਦੇ ਵਿੱਚ ਉਹਨਾਂ ਦੁੱਖਾਂ ਤਸੀਹਿਆਂ ਦਾ ਮੁਕਾਬਲਾ ਕੀਤਾ ਹੈ। ਇਸਲਾਮ ਧਰਮ ਕਬੂਲ ਨਹੀਂ ਕੀਤਾ। ਉਸ ਵਕਤ ਸੁੱਚਾ ਨੰਦ ਕਹਿਣ ਲੱਗਿਆ, ਵਜ਼ੀਰ ਖਾਨ, ਇਹ ਸੱਪ ਦੇ ਬੱਚੇ ਨੇ, ਇਹ ਸਪੋਲੀਏ ਨੇ ਤੇ ਸੱਪ ਦੇ ਬੱਚੇ ਵੱਡੇ ਹੋ ਕੇ ਡੰਗ ਮਾਰਦੇ ਨੇ, ਇਹਨਾਂ ਨੂੰ ਰੱਖਣਾ, ਇਹਨਾਂ ਨੂੰ ਆਜ਼ਾਦ ਕਰਨਾ ਠੀਕ ਨਹੀਂ, ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ, ਕਤਲ ਕਰ ਦੇਣਾ ਚਾਹੀਦਾ ਹੈ। ਵਜ਼ੀਰ ਖਾਨ ਨੇ ਕਾਜੀ ਵੱਲ ਧਿਆਨ ਕੀਤਾ, ਇਸ਼ਾਰਾ ਕਰਕੇ ਕਹਿੰਦੇ ਫਤਵਾ ਲਾਓ, ਸ਼ਰ੍ਹਾ ਦੇ ਅਨੁਸਾਰ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਕਾਜੀ ਨੇ ਉਸੇ ਵੇਲੇ ਫਤਵਾ ਲਾਇਆ ਜੀ, ਕਹਿਣ ਲੱਗਿਆ ਸ਼ਰ੍ਹਾ ਦੇ ਅਨੁਸਾਰ ਇਹਨਾਂ ਬੱਚਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣ ਦੇਣਾ ਚਾਹੀਦਾ ਹੈ, ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਖਤਮ ਕਰ ਦੇਣਾ ਚਾਹੀਦਾ ਹੈ। ਨਵਾਬ ਵਜ਼ੀਰ ਖਾਨ ਉਹਦੀ ਸਭਾ ਦੇ ਵਿੱਚ ਮਲੇਰਕੋਟਲੇ ਦਾ ਜਿਹੜਾ ਸ਼ੇਰ ਮੁਹੰਮਦ ਖਾਨ ਨਵਾਬ ਬੈਠਾ ਹੋਇਆ, ਉਹਦਾ ਭਰਾ ਖਿਜ਼ਰ ਖਾਨ ਬੈਠਾ ਹੋਇਆ, ਇਹ ਦੋਵੇਂ ਭਰਾ ਸਭਾ ਦੇ ਵਿੱਚ ਨੇ, ਕਚਹਿਰੀ ਦੇ ਵਿੱਚ ਨੇ। ਵਜ਼ੀਰ ਖਾਨ ਕਹਿਣ ਲੱਗਿਆ, ਨਵਾਬ ਸਾਹਿਬ, ਮਲੇਰਕੋਟਲੀਏ ਨਵਾਬ ਨੂੰ ਕਹਿੰਦਾ ਕਿ ਤੁਹਾਡੇ ਭਰਾ ਖਿਜ਼ਰ ਖਾਨ ਨੂੰ ਇਹਨਾਂ ਬੱਚਿਆਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਕਤਲ ਕੀਤਾ ਹੈ ਤੇ ਤੁਹਾਡੇ ਕੋਲ ਮੌਕਾ ਹੈ, ਇਹਨਾਂ ਬੱਚਿਆਂ ਨੂੰ ਤੁਸੀਂ ਸਜ਼ਾਵਾਂ ਦਿਓ, ਇਹਨਾਂ ਬੱਚਿਆਂ ਨੂੰ ਖਤਮ ਕਰ ਦਿਓ, ਇਹਨਾਂ ਬੱਚਿਆਂ ਨੂੰ ਕਤਲ ਕਰਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਲਓ।
ਨਵਾਬ ਮਲੇਰਕੋਟਲੀਏ ਨੇ, ਸ਼ੇਰ ਮੁਹੰਮਦ ਖਾਨ ਨੇ ਜਵਾਬ ਦਿੱਤਾ ਸੀ, ਵਜ਼ੀਰ ਖਾਨ, ਸ਼ਰ੍ਹਾ ਦੇ ਅਨੁਸਾਰ ਬੱਚਿਆਂ, ਬਜ਼ੁਰਗਾਂ ਤੇ ਨਿਹੱਥਿਆਂ ਤੇ ਵਾਰ ਕਰਨਾ, ਸ਼ੀਰਖੋਰ ਬੱਚਿਆਂ ਨੂੰ, ਦੁੱਧ ਚੁੰਘਦੇ ਬੱਚਿਆਂ ਨੂੰ ਮਾਰ ਦੇਣਾ, ਕਤਲ ਕਰਨਾ, ਇਹ ਸ਼ਰ੍ਹਾ ਦੇ ਅਨੁਸਾਰ ਗਲਤ ਹੈ। ਕੋਈ ਸ਼ਰ੍ਹਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ ਕਿ ਬੱਚਿਆਂ ਤੇ, ਬਜ਼ੁਰਗਾਂ ਤੇ, ਨਿਹੱਥਿਆਂ ਤੇ ਜਿਹੜਾ ਵਾਰ ਕੀਤਾ ਜਾਏ, ਇਹ ਠੀਕ ਨਹੀਂ। ਤੇ ਮੈਂ ਨਵਾਬ ਮਲੇਰਕੋਟਲੀਏ ਦਾ ਜਵਾਬ ਸੀ, ਕਹਿੰਦਾ ਮੈਂ ਆਪਣੇ ਭਰਾ ਦੀ ਮੌਤ ਦਾ ਬਦਲਾ ਲਵਾਂਗਾ, ਉਹ ਮੈਦਾਨੇ ਜੰਗ ਵਿੱਚ ਜੂਝ ਕੇ ਮਰਿਆ, ਜੇ ਗੁਰੂ ਗੋਬਿੰਦ ਸਿੰਘ ਕਦੇ ਮੇਰੇ ਸਾਹਮਣੇ ਆਇਆ ਮੈਂ ਉਹਦੇ ਨਾਲ ਮੁਕਾਬਲਾ ਜ਼ਰੂਰ ਕਰਾਂਗਾ, ਜਾਂ ਉਹਨੂੰ ਖਤਮ ਕਰ ਦਿਆਂਗਾ ਜਾਂ ਉਹਦੇ ਹੱਥੋਂ ਆਪ ਮਰਾਂਗਾ, ਪਰ ਮੈਂ ਇਹਨਾਂ ਸ਼ੀਰਖੋਰ ਬੱਚਿਆਂ ਦੇ ਉੱਪਰ ਜ਼ੁਲਮ ਨਹੀਂ ਕਰ ਸਕਦਾ। ਇਹ ਹਾ ਦਾ ਨਾਅਰਾ ਮਾਰ ਕੇ ਨਵਾਬ ਮਲੇਰਕੋਟਲੀਆ ਕਹਿੰਦੇ ਸਭਾ ਚੋਂ ਬਾਹਰ ਚਲੇ ਗਿਆ ਸੀ। ਉਹਦੇ ਇਸ ਹਾ ਦੇ ਨਾਅਰੇ ਨੂੰ ਸਿੱਖ ਕੌਮ ਨੇ ਸਿਰ ਮੱਥੇ ਰੱਖਿਆ ਤੇ ਅੱਜ ਤੱਕ ਨਵਾਬ ਮਲੇਰਕੋਟਲੀਏ ਦੇ ਅੰਸ਼ ਬੰਸ਼ ਨੂੰ ਸਿੱਖ ਕੌਮ ਬਹੁਤ ਸਤਿਕਾਰ ਦਿੰਦੀ ਹੈ। ਰੋ ਵਿਚਾਰ ਉਹ ਬਾਹਰ ਚਲੇ ਗਏ। ਸਭਾ ਦੇ ਵਿੱਚ ਨਵਾਬ ਮਲੇਰਕੋਟਲੀਏ ਦੇ ਗੱਲਾਂ ਨੇ ਕੁਝ ਚਿਰ ਵਾਸਤੇ ਨਰਮੀ ਪੈਦਾ ਕਰ ਦਿੱਤੀ। ਸਾਰਿਆਂ ਦੇ ਮਨ ਵਿੱਚ ਥੋੜ੍ਹੀ ਜਿਹੀ ਨਰਮੀ ਆਈ। ਵਜ਼ੀਰ ਖਾਨ ਕਹਿਣ ਲੱਗਿਆ, ਬੱਚਿਆਂ ਨੂੰ ਵਾਪਸ ਦਾਦੀ ਮਾਂ ਕੋਲ ਭੇਜ ਦਿੱਤਾ ਜਾਏ ਤੇ ਉਹਨੂੰ ਹਦਾਇਤ ਕੀਤੀ ਜਾਏ ਕਿ ਇਹਨਾਂ ਬੱਚਿਆਂ ਨੂੰ ਸਮਝਾਵੇ ਕਿ ਇਹ ਇਸਲਾਮ ਕਬੂਲ ਕਰ ਲੈਣ ਤਾਂ ਕਿ ਇਹਨਾਂ ਦੀ ਜਾਨ ਬਖਸ਼ੀ ਜਾ ਸਕੇ। ਸਾਹਿਬਜ਼ਾਦਿਆਂ ਨੂੰ ਵਾਪਸ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਦੇ ਕੋਲ ਭੇਜ ਦਿੱਤਾ ਗਿਆ। ਠੰਡੇ ਬੁਰਜ ਦੇ ਵਿੱਚ ਦਾਦੀ ਅੰਮਾ ਦੀ ਗੋਦ ਵਿੱਚ ਬੈਠੇ ਸਾਹਿਬਜ਼ਾਦਿਆਂ ਨੇ ਕਚਹਿਰੀ ਵਿੱਚ ਹੋਈਆਂ ਸਾਰੀਆਂ ਹੀ ਗੱਲਾਂ ਦੱਸੀਆਂ ਤੇ ਇਹ ਵੀ ਦੱਸਿਆ ਕਿ ਦਾਦੀ ਮਾਂ, ਸਾਨੂੰ ਨੀਹਾਂ ਵਿੱਚ ਚਿਣ ਦਿੱਤੇ ਜਾਣ ਦਾ ਫਤਵਾ ਜਾਰੀ ਕਰ ਦਿੱਤਾ ਗਿਆ ਹੈ। ਦਾਦੀ ਮਾਂ ਸਭ ਕੁਝ ਜਾਣਦੀ ਸੀ ਕੀ ਹੋਣ ਵਾਲਾ ਹੈ, ਪਰ ਦਾਦੀ ਮਾਂ ਅਡੋਲ ਬੈਠੀ ਆਪਣੇ ਪੁੱਤਰਾਂ ਨੂੰ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾਉਂਦੀ ਹੈ। ਮੋਤੀ ਰਾਮ, ਭਾਈ ਮੋਤੀ ਰਾਮ ਜੀ ਮਹਿਰਾ ਫਿਰ ਆਏ ਨੇ, ਦੁੱਧ ਛਕਾਉਂਦੇ ਨੇ ਤੇ ਮੈਂ ਬੇਨਤੀ ਕਰਾਂ, ਇਸ ਦੁੱਧ ਪਿਆਉਣ ਦੀ ਦੋ ਰਾਤ ਇਹਨਾਂ ਨੇ ਸੇਵਾ ਕੀਤੀ। ਇਹਨਾਂ ਦੋ ਰਾਤ ਪਿਆਏ ਗਏ ਦੁੱਧ ਦੀ ਸੇਵਾ ਦਾ ਫਲ ਉਹਨਾਂ ਨੇ ਆਪਣੇ ਸਾਰੇ ਪਰਿਵਾਰ ਨੂੰ ਕਤਲ ਕਰਾ ਕੇ ਇਸ ਸੇਵਾ ਨੂੰ ਪ੍ਰਵਾਨ ਕੀਤਾ ਸੀ। ਉਹਨਾਂ ਦੇ ਨਾਲ ਹੀ ਕੰਮ ਕਰਦਾ ਸੀ ਪੰਮਾ। ਪੰਮੇ ਨਾਮ ਦਾ ਇੱਕ ਰਸੋਈਆ, ਕਹਿੰਦੇ ਗੰਗੂ ਦਾ ਇਹ ਰਿਸ਼ਤੇਦਾਰੀ ਦੇ ਵਿੱਚ ਭਰਾ ਸੀ। ਇਸ ਪੰਮੇ ਨੇ ਵਜ਼ੀਰ ਖਾਨ ਨੂੰ ਦੱਸ ਦਿੱਤਾ ਕਿ ਇਹ ਗੰਗੂ, ਇਹ ਜਿਹੜਾ ਭਾਈ ਮੋਤੀ ਰਾਮ ਹੈ, ਇਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਆਉਂਦਾ ਰਿਹਾ ਹੈ। ਵਜ਼ੀਰ ਖਾਨ ਨੇ ਉਹਨੂੰ ਤਲਬ ਕੀਤਾ ਔਰ ਪੁੱਛਿਆ ਕਿ ਤੂੰ ਇਹ ਇਹ ਕੁਝ ਕੀਤਾ ਹੈ? ਭਾਈ ਮੋਤੀ ਰਾਮ ਨੇ ਪ੍ਰਵਾਨ ਕੀਤਾ ਕਿ ਮੈਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ।
ਵਜ਼ੀਰ ਖਾਨ ਕਹਿਣ ਲੱਗਿਆ, ਜਾਂ ਤੇ ਹੁਣ ਤੂੰ ਇਸਲਾਮ ਕਬੂਲ ਕਰ ਜਾਂ ਤੈਨੂੰ ਕਤਲ ਕਰ ਦਿੱਤਾ ਜਾਏਗਾ। ਭਾਈ ਮੋਤੀ ਰਾਮ ਨੇ ਇਸਲਾਮ ਪ੍ਰਵਾਨ ਨਹੀਂ ਕੀਤੀ। ਇਹਦਾ ਛੋਟਾ ਜਿਹਾ ਪੁੱਤਰ ਜਿਹਦੀ ਉਮਰ ਅੱਠ ਕੁ ਸਾਲ ਸੀ, ਨਾਰਾਇਣਾ ਉਹਦਾ ਨਾਮ ਦੱਸਿਆ ਜਾਂਦਾ ਹੈ। ਭਾਈ ਮੋਤੀ ਰਾਮ ਜੀ ਦੀ ਮਾਤਾ ਜੀ, ਇਹਨਾਂ ਦੀ ਧਰਮ ਪਤਨੀ, ਇਹਨਾਂ ਨੂੰ ਜਿਹੜਾ ਲਿਆਂਦਾ ਗਿਆ ਚੌਂਕ ਦੇ ਵਿੱਚ ਤੇ ਭਾਈ ਮੋਤੀ ਰਾਮ ਦੇ ਪੁੱਤਰ ਨੂੰ ਇੱਕ ਵੱਡਾ ਕੋਹਲੂ ਤਿਆਰ ਕੀਤਾ ਗਿਆ। ਫਤਵਾ ਇਹ ਲਾਇਆ ਗਿਆ ਕਿ ਇਹਨਾਂ ਨੂੰ ਸਮੇਤ ਪਰਿਵਾਰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਏ। ਭਾਈ ਮੋਤੀ ਰਾਮ ਦੇ ਸੱਤ ਅੱਠ ਸਾਲ ਦੇ ਪੁੱਤਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਦੀ ਪਤਨੀ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਬਜ਼ੁਰਗ ਮਾਤਾ ਜਿਨ੍ਹਾਂ ਦੀ ਉਮਰ ਸੱਤਰ ਪਝੱਤਰ ਸਾਲ ਦੇ ਕਰੀਬ ਸੀ, ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਆਖਰ ਭਾਈ ਮੋਤੀ ਰਾਮ ਜੀ ਨੂੰ ਫਿਰ ਪੁੱਛਿਆ, ਇਸਲਾਮ ਕਬੂਲ ਕਰ ਲੈ, ਤੈਨੂੰ ਸੁੱਖ ਸਹੂਲਤਾਂ ਮਿਲਣਗੀਆਂ। ਤੇ ਭਾਈ ਮੋਤੀ ਰਾਮ ਕਹਿਣ ਲੱਗਿਆ, ਵਜ਼ੀਰ ਖਾਨ, ਬੰਦਾ ਸੁੱਖ ਸਹੂਲਤਾਂ ਆਪਣੇ ਪਰਿਵਾਰ ਵਾਸਤੇ ਮੰਗਦਾ ਹੈ, ਪਰਿਵਾਰ ਮੇਰਾ ਤੂੰ ਪਹਿਲਾਂ ਹੀ ਖਤਮ ਕਰ ਦਿੱਤਾ ਹੈ। ਦੂਸਰੀ ਗੱਲ, ਆ ਕੱਲ੍ਹ ਦੀਆਂ ਗੱਲਾਂ, ਛੋਟੇ ਛੋਟੇ ਬੱਚੇ ਤੇਰੇ ਇਸਲਾਮ ਧਰਮ ਨੂੰ ਕਬੂਲ ਨਹੀਂ ਕਰਕੇ ਗਏ, ਉਹਨਾਂ ਨੇ ਤੇਰੇ ਜ਼ੁਲਮ, ਤੇਰੇ ਡਰ ਤੇ ਤੇਰੇ ਲਾਲਚ ਦਾ ਕੋਈ ਵੀ ਉਹਨਾਂ ਤੇ ਅਸਰ ਨਹੀਂ ਹੋਇਆ, ਉਹਨਾਂ ਪਰਵਾਹ ਨਹੀਂ ਕੀਤੀ। ਤੇ ਉਹ ਤੇ ਸੱਤ ਤੇ ਨੌ ਸਾਲ ਦੇ ਬੱਚੇ ਸੀ। ਤੇ ਵਜ਼ੀਰ ਖਾਨ, ਮੈਂ ਤੇ ਅੱਧੀ ਉਮਰ ਭੋਗ ਚੁੱਕਿਆ, ਮੈਂ ਤੇਰੇ ਲਾਲਚ ਤੇ ਡਰਾਵਿਆਂ ਤੋਂ ਕਦੋਂ ਡਰਨ ਵਾਲਾ ਹਾਂ। ਆਖਰ ਭਾਈ ਮੋਤੀ ਰਾਮ ਨੂੰ ਵੀ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਗੁਰੂ ਨੂੰ ਪਿਆਰ ਕਰਨ ਵਾਲੇ ਉਸ ਗੁਰਸਿੱਖ ਨੇ, ਇੱਕ ਵਿਦਵਾਨ ਕਥਾ ਕਰਦਿਆਂ ਕਹਿ ਰਿਹਾ ਸੀ, ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਭਾਈ ਮੋਤੀ ਰਾਮ ਦਾ ਦੁੱਧ ਹੈ, ਜਿਨੇ ਆਪਣੇ ਪਰਿਵਾਰ ਦੀ ਕੁਰਬਾਨੀ ਦੇ ਕੇ ਉਸ ਦੁੱਧ ਦਾ ਮੁੱਲ ਤਾਰਿਆ ਹੈ। ਸੋ ਭਾਈ ਮੋਤੀ ਰਾਮ ਜੀ ਦੇ ਪਰਿਵਾਰ ਨੂੰ ਇਸ ਤਰੀਕੇ ਸ਼ਹੀਦ ਕਰ ਦਿੱਤਾ ਗਿਆ ਸੀ। ਬਾਰਾਂ ਪੋਹ ਦੀ ਰਾਤ ਸਤਿਕਾਰਯੋਗ ਮਾਤਾ ਗੁਜਰੀ ਜੀ ਆਪਣੇ ਪੋਤਿਆਂ ਨੂੰ ਗੋਦ ਵਿੱਚ ਲੈ ਕੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਨੇ, ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਨੇ। ਸਾਰੀ ਰਾਤ ਆਪਣੀ ਗਲਵੱਕੜੀ ਵਿੱਚ ਆਪਣੇ ਸੀਨੇ ਦਾ ਨਿੱਘ ਦੇਣ ਦਾ ਯਤਨ ਕੀਤਾ। ਸੋ ਬਾਰਾਂ ਪੋਹ ਦੀ ਰਾਤ ਅੱਤ ਦੀ ਦੁੱਖਾਂ ਭਰੀ ਰਾਤ ਸੀ। ਅੱਜ ਦੀ ਜਿਹੜੀ ਆਉਣ ਵਾਲੀ ਰਾਤ ਹੈ, ਇਸ ਸਤਿਕਾਰਯੋਗ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੀ ਆਪਸ ਵਿੱਚ ਇਕੱਠਿਆਂ ਦੀ, ਸਰੀਰ ਕਰਕੇ ਇਕੱਠਿਆਂ ਦੀ ਆਖਰੀ ਰਾਤ ਹੋ ਨਿਬੜੀ। ਕੱਲ੍ਹ ਤੇਰਾਂ ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਥੋੜ੍ਹੀ ਜਿਹੀ ਵਿਚਾਰ ਜੋ ਬਾਕੀ ਕੱਲ੍ਹ ਆਪਾਂ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਨ।